ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡੱਲਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਪਲਵਿੰਦਰ ਸਿੰਘ ਬਾਜਵਾ ਉਹਨਾਂ ਕੋਲ ਆਪਾਂ ਆਏ ਹਾਂ, ਫੌਜੀ ਸਾਹਿਬ ਉਹਨਾਂ ਕੋਲ। ਤੇ ਅੱਜ ਤੁਹਾਨੂੰ ਟੋਟਲ ਚਾਰ ਵੈੜਾਂ ਤੁਹਾਨੂੰ ਦਿਖਾਉਣੀਆਂ ਤੇ ਅੱਜ ਕਾਫੀ ਦਿਨਾਂ ਬਾਅਦ ਅੱਜ ਆਪਾਂ ਵੀਰ ਜੀ ਉਹਨਾਂ ਕੋਲ ਵੀਡੀਓ ਬਣਾਉਣ ਆਏ ਹਾਂ। ਤੇ ਅੱਜ ਰੇਟ ਵੀ ਤੁਹਾਨੂੰ ਨੋਰਮਲੀ ਤੁਹਾਨੂੰ ਦਿਖਾਉਣੇ ਆ, ਵੱਡੇ ਛੋਟੇ ਭਾਅ ਤੁਹਾਨੂੰ ਦਿਖਾਵਾਂਗੇ। ਵੀਡੀਓ ਪੂਰੀ ਜ਼ਰੂਰ ਵੇਖਿਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਆਪਣੀਆਂ ਸਾਰੀਆਂ ਚੀਜ਼ਾਂ ਪਹਿਲਾਂ ਹੀ ਵੇਖ ਚਾਖ ਕੇ ਖੜਿਆ ਕਰੋ ਆਪਣੀ ਸਮਝਣਾ ਤੇ ਆਪਣੀ ਗਾਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਸੁਣਾਓ, ਠੀਕ ਠਾਕ ਬਾਗ ਪਰਿਵਾਰ?
ਸਭ ਠੀਕ ਠਾਕ। ਕਿੱਥੇ ਰਹੇ ਜੇ ਇੰਨਾ ਚਿਰ?
ਬਸ ਤੁਹਾਡੇ ਚਰਨਾਂ 'ਚ ਹੀ ਆ, ਕੋਲ ਹੀ ਆ ਤੁਹਾਡੇ।
ਤੇ ਬੜੇ ਤੁਸੀਂ ਤੇ ਦਰਸ਼ਨ ਹੀ ਬੜੇ ਚਿਰ ਮਹੀਨਿਆਂ ਬਾਅਦ ਹੀ ਦਿੱਤੇ ਜੀ ਯਾਰ ਕਿਤੇ।
ਨਹੀਂ, ਦਰਸ਼ਨ ਦਾ ਇੱਕ ਤਾਂ ਗਰਮੀ ਬੜੀ, ਤੇ ਗਰਮੀ ਦਾ ਕਰਕੇ ਨਾ ਥੋੜਾ ਜਿਹਾ ਕੰਮ ਘੱਟ ਕੀਤਾ ਸੀ।
ਹਾਂਜੀ ਹਾਂਜੀ, ਠੀਕ ਆ।
ਹਾਂ, ਤੇ ਉਸ ਤੋਂ ਬਾਅਦ ਆ ਮੁੜ ਕੇ ਹੁਣ ਸ਼ੁਰੂ ਕੀਤਾ ਵਾ।
ਤੇ ਇੱਕ ਵਿੱਚੋਂ ਗਏ ਰਹੇ ਕਾਫੀ ਦੇਰ ਕਿਤੇ ਹਨ,
ਇੱਕ ਥੋੜਾ ਗਏ ਵੀ ਵਾ, ਮਹੀਨਾ ਡੇਢ ਹੀ ਰਿਹਾ ਮੈਂ ਤਕਰੀਬਨ।
ਕੰਮ ਤੁਸੀਂ ਦੱਸਿਆ ਸੀ ਪੈ ਗਿਆ ਸੀ ਕੋਈ।
ਤੇ ਹਾਂਜੀ ਹਾਂਜੀ, ਤੇ ਬਾਕੀ ਇਸ ਟਾਈਮ ਤੇ ਤਕਰੀਬਨ ਹੁਣ ਹੀ ਆਣ ਕੇ ਥੋੜਾ ਮਤਲਬ ਮੌਸਮ ਠੰਡਾ ਹੋਇਆ ਵਾ ਤੇ ਕੰਮ ਬਾਕੀ ਕੰਮ ਸਿਆਲ ਸਿਆਲ ਦੇ ਸੂਲ ਦੇ ਵਿੱਚ ਠੀਕ ਰਹਿੰਦਾ, ਗਾਵਾਂ ਦਾ ਗਰਮੀ ਦੇ ਵਿੱਚ ਮੁਸ਼ਕਲ ਹੁੰਦਾ।
ਠੀਕ ਆ। ਹਾਂਜੀ ਹਾਂਜੀ, ਤੁਹਾਡਾ ਹੈ ਜ਼ਿਆਦਾ ਮੇਨ ਗਾਵਾਂ ਦਾ ਹੀ ਆ ਤੇ ਫਿਰ
ਗਾਵਾਂ ਦਾ ਗਾਵਾਂ ਦਾ ਮੱਝ ਮੁੱਝ ਦਾ ਹੋਏ ਤਾਂ ਸਿਆਲ 'ਚ ਚੱਲ ਜਾਂਦਾ, ਤੇ ਗਾਂ ਦਾ ਜਿਹੜਾ ਵਾ ਗਰਮੀ ਦੇ ਵਿੱਚ ਮਤਲਬ ਔਖਾ ਹੁੰਦਾ।
ਠੀਕ ਆ। ਤੇ ਅੱਜ ਅੱਜ ਵਾਹਵਾ ਦਿਨਾਂ ਬਾਅਦ ਵੀਡੀਓ ਪਾਉਣੀ ਆ ਤੇ ਰੇਟ ਫਿਰ ਅੱਜ ਜਾਇਜ਼ ਹੀ ਪਾਈਏ।
ਅੱਜ ਵਾਹਵਾ ਦਿਨਾਂ ਬਾਅਦ ਪਾਉਣੀ, ਜਿੰਨੇ ਮਰਜ਼ੀ ਪਾ ਦਿਓ। ਮਾਲ ਤੇ ਜਾਂਦਾ ਰਿਹਾ ਜੀ, ਇਹ ਨਹੀਂ ਕਿ ਮਾਲ ਮਾਲ ਪੰਜ ਗੱਡੀਆਂ ਚੱਲ ਗਿਆ ਜਾਂ ਦੋ ਦੋ ਹਫ਼ਤਿਆਂ ਦੇ ਵਿੱਚ ਵਿੱਚ।
ਅੱਛਾ ਅੱਛਾ,
ਹਾਂ, ਪੰਜ ਗੱਡੀਆਂ ਸੀ ਭਰਾਈਆਂ ਨੇ ਆਪਾਂ ਸਰੀਆਂ ਕਰਵਾਈਆਂ ਨੇ ਵੱਡੀਆਂ ਵੈੜਾਂ।
ਠੀਕ, ਜਰਾ ਹੁਣ ਬਾਹਰ ਘੱਲਣ ਦੇ ਜੇ।
ਹਾਂ, ਆਹ ਜਿਹੜੀਆਂ ਤੁਹਾਨੂੰ ਪਤਾ ਹੀ ਦੱਸਿਆ ਵੀ ਮੈਂ।
ਠੀਕ ਆ,
ਤੇ ਬਾਕੀ ਇਹ ਕਿ ਇੱਥੋਂ ਵੀਡੀਓ ਪੈਣ ਲੱਗੀ ਆ ਅੱਜ, ਵਾਹਵਾ ਦਿਨਾਂ ਬਾਅਦ ਪੈਣ ਲੱਗੀ ਆ, ਤੇ ਕੋਈ ਗੱਲ ਨਹੀਂ, ਜਿੱਦਾਂ ਚੰਗਾ ਲੱਗਦਾ ਉੱਦਾਂ ਕਰ ਲਓ।
ਠੀਕ ਆ ਜੀ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ, ਮੇਰਾ ਪਲਵਿੰਦਰ ਸਿੰਘ ਬਾਜਵਾ, ਪਿੰਡ ਡਾਲਾ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ ਫਿਰ।
ਤੇ ਫੋਨ ਨੰਬਰ ਵੀਰ ਜੀ ਅਠਾਨਵੇਂ ਸੱਤ ਬਾਹਠ ਜ਼ੀਰੋ ਚਾਲੀ ਛਿਆਸੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਆਜੋ ਵੀਰ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਂ ਹੀ ਆਪਾਂ ਕਰਨੀ ਆ। ਇਹ ਗੱਭਣ ਆ ਤੇ ਬਾਕੀ ਵਿੱਚੋਂ ਇੱਕ ਹੋਰ ਗੱਭਣ ਆ, ਦੋ ਸੂਈਆਂ ਤੇ ਦੋ ਗੱਭਣਾਂ ਵਾ ਜਿਹੜੀਆਂ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਤੇ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਸੂਆ।
ਸੂਆ ਵੀਰ ਜੀ ਪਹਿਲਾ, ਦੋਂਦੀ ਵੱਛੀ ਜੇ, ਠੰਡੀ ਧੀਰੀ ਰੱਜ ਕੇ ਜੇ, ਭਾਵੇਂ ਜਿੱਦਾਂ ਮਰਜ਼ੀ ਪੈ, ਦੋ ਦੰਦ ਜੇ, ਥਣ ਵੇਖ ਲਓ, ਸੋਹਣਾ ਥਣ ਲੱਗਾ ਵੱਛੀ ਨੂੰ।
ਅੱਛਾ, ਠੀਕ ਆ। ਮੂੰਹ ਦੋ ਦੰਦ ਆ ਜਿਹੜੇ ਆ ਦੇਖ ਸਕਦੇ, ਗੁਲਾਬੀ ਰੰਗ ਦਾ ਥਣ ਆ ਜਿਹੜਾ।
ਪਰਾਂ ਕਰ ਪੁੱਤ, ਬਿਲਕੁਲ ਬਿਲਕੁਲ ਠੰਡੀ ਧੀਰੀ ਆ, ਪਿੱਛੇ ਦਿਖਾ ਦਿਓ।
ਠੀਕ ਹੈ ਜੀ। ਆ ਦੇਖ ਸਕਦੇ ਠੰਡੀ ਧੀਰੀ।
ਤੇ ਦਸ ਦਿਨ ਲੈਂਦੀ ਜੇ ਪੂਰੇ ਆਪਣਾ, ਬਿਲਕੁਲ ਗੂੰਦ ਆਉਣ ਲਈ ਜੇ।
ਤੋਰੋ ਫਿਰ ਇੱਕ ਵਾਰੀ ਨਾ। ਦਸ ਦਿਨ ਇਹਨੇ ਲੈ ਜਾਣੇ। ਠੀਕ ਹੈ ਜੀ।
ਹਾਂਜੀ ਹਾਂਜੀ,
ਆ ਦੇਖ ਸਕਦੇ
ਦੰਦ ਵਿਖਾ ਦਿਓ ਵੱਛੀ ਦੇ ਭਾਜੀ,
ਮੂੰਹ ਜਿਹੜੀ ਦੋ ਦੰਦ ਦੱਸਦੇ ਆ।
ਬਿਲਕੁਲ ਪਿਓਰ ਦੋਂਦੀ,
ਆ ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ, ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਈਏ।
ਦਿਖਾ ਦਿਓ।
ਠੀਕ ਹੈ, ਤੋਰ ਦੋ ਜੀ।
ਚਲੋ ਤੋਂ
ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਤੇ ਮੂੰਹ ਜਿਹੜੀ ਦੋ ਦੰਦ
ਪਹਿਲਾ ਸੂਆ, ਬਹੁਤ ਜ਼ਿਆਦਾ ਜ਼ਬਰਦਸਤੀ ਬਣੀ।
ਤੇ ਥੱਲਿਓਂ ਚੰਗੀ ਤਿਆਰ ਹੋਣੀ ਹੈ। ਅੱਜ ਲੈ ਆਓ ਬਗੀਚਾ ਜੀ।
ਬਾਕੀ ਬੰਨ ਵਾਲੇ ਵੱਛੀ ਵੀਰ ਜੀ ਰਿਕਾਰਡ ਤੋੜ ਦੂਗੀ, ਕਿਉਂਕਿ ਢਿੱਲਾ ਢੋਲਾ ਬੜੀ ਨੇ, ਬਾਕੀ ਜਿੰਨਾ ਵਾ ਅੱਗੇ ਪਿੱਛੇ ਨੂੰ ਸਾਰੀ ਬਰਾਬਰ ਆ।
ਠੀਕ ਆ। ਤੇ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੇਖੋ ਜੀ, ਪਹਿਲਾਂ ਵੱਛੀ ਹੈ, ਬਹੁਤਾ ਨਹੀਂ ਕੱਢੂਗੀ ਤੇ ਅਠਾਰਾਂ ਉੱਨੀ ਕਿਲੋ ਤੋਂ ਸਟਾਰਟਿੰਗ ਕਰੂਗੀ।
ਹਾਂਜੀ। ਠੀਕ ਆ।
ਹਾਂਜੀ, ਇਹ ਤੋਂ ਇਹ ਤੋਂ ਘੱਟ ਕੀ ਦਊਗੀ ਇਹ, ਬਰੀਡ ਵਾਲੀ ਹੈ।
ਤੇ ਮੁੱਲ?
ਮੁੱਲ ਸਾਡੇ ਕੋਲ ਤਾਂ ਲੋਕੀ ਪਚਾਸੀ ਮੰਗੀ ਜਾਂਦੇ ਇਹੋ ਜਿਹੀਆਂ ਵੱਛੀਆਂ ਦਾ, ਪਰ
ਅੱਛਾ, ਤੇ ਤੁਸੀਂ ਕਿੰਨਾ ਮੰਗ ਲੈਣਾ ਜੀ?
ਅਸੀਂ ਛੱਡ ਦਿਆਂਗੇ ਵੀਰ ਜੀ ਦੋ ਘੱਟ ਪੰਜਾਹ ਦੀ ਵੱਛੀ, ਅੜਤਾਲੀ ਹਜ਼ਾਰ ਦੀ ਵੱਛੀ ਛੱਡ ਛੱਡ ਦਿਆਂਗੇ।
ਅੱਛਾ। ਅੱਛਾ, ਅੜਤਾਲੀ ਹਜ਼ਾਰ ਦੀ। ਠੀਕ ਆ।
ਹਾਂਜੀ, ਛੋਟ ਕਰ ਦਾਂਗੇ, ਕਰਾ ਲਓ ਛੋਟ ਜਿਹੜੀ ਕਰਾਉਣੀ ਹੈ।
ਛੋਟ ਛਾਟ ਕਰ ਦੋਗੇ ਮੌਕੇ ਤੇ ਹੋਰ? ਚਲੋ ਕੰਮ ਤਾਂ ਚਲੋ ਆਪ ਹੀ ਤੁਸੀਂ ਕਰਤਾ ਵਾ ਉਹਨਾਂ ਕੀ, ਚਲੋ ਜ਼ਿਆਦਾ ਨਹੀਂ,
ਨਹੀਂ, ਅਸੀਂ ਬਿਲਕੁਲ ਜਾਇਜ਼ ਮੁੱਲ ਪਾਉਣਾ ਹੋਈ ਜੋ ਮਾਲ ਦਾ ਵਾ, ਕਿਉਂਕਿ ਬਹੁਤੇ ਮੰਗੇ ਬਹੁਤੇ ਨਹੀਂ ਮਿਲਣੇ।
ਜ਼ਿਆਦਾ ਨਹੀਂ, ਹਜ਼ਾਰ ਰੁਪਈਆ ਛੱਡਦਾ, ਹਜ਼ਾਰ ਛੱਡ ਦਈਏ।
ਹਾਂਜੀ, ਛੱਡ ਠੀਕ ਹੈ ਜੀ, ਸੰਤਾਲੀ ਹਜ਼ਾਰ ਦੀ ਵੱਛੀ ਹੋਊਗੀ।
ਠੀਕ ਹੈ ਜੀ, ਸੰਤਾਲੀ ਹਜ਼ਾਰ ਦੀ ਜਿਹੜੀ ਦੇ ਦੇ। ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਸੂਈ ਸਵਾਈ ਹੈ।
ਇਹ ਵੀ ਵੀਰ ਜੀ ਸੂਈ ਸਵਾਈ ਹੈ, ਠੰਡੀ ਧੀਰੀ ਹੈ ਬਿਲਕੁਲ, ਜਿੱਦਾਂ ਮਰਜ਼ੀ ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਠੀਕ ਹੈ। ਜਰਸੀ ਕ੍ਰੋਸ 'ਚ ਆ ਤੇ ਕੱਦ ਵੀ ਇਹਦਾ ਜਰਸੀਆਂ ਵਾਲਾ ਹੀ ਆ।
ਜਰਸੀ ਹੈ। ਹਾਂਜੀ, ਤੇ ਬੱਚਾ ਮਗਰ ਵੱਛੀ ਜੀ ਇਹਦੇ, ਆਹ ਵੱਛੀ ਜੀ, ਵੱਛੀ ਡੈਨਮਾਰਕ ਦੀ ਵੱਛੀ ਜੀ।
ਵੱਛੀ ਕਿਹੜੀ ਇਹਦੀ? ਆਹ ਆ ਚਿੱਟੀ ਵੱਛੀ ਦੇਖ ਸਕਦੇ ਜੇ ਇੱਕ ਵਾਰੀ। ਵੱਛੀ ਬੜੀ ਖੂਬਸੂਰਤ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਮਗਰ। ਕੋਈ ਵੱਛੀ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਵੱਛੀ ਵੀ ਚੰਗੀ ਤਿਆਰ ਹੋ ਗਈ ਮਗਰ। ਤੇ ਕਿੰਨੇ ਦਿਨਾਂ ਦੀ ਸੂਈ ਆ?
ਵੀਰ ਜੀ ਇਹਨੂੰ ਹੋ ਹੀ ਗਏ ਜੇ ਕੋਈ ਪੰਜ ਛੇ ਦਿਨ, ਹਫ਼ਤਾ ਲਾ ਲਓ।
ਹਫਤੇ ਦੇ ਲਾਗੇ ਹੋ ਗਿਆ।
ਹਾਂ, ਹਫ਼ਤੇ ਦੇ ਅੰਦਰ ਅੰਦਰ ਹੀ ਆ।
ਤੇ ਦੁੱਧ?
ਦੁੱਧ ਵੀਰ ਜੀ ਇਸ ਵੱਛੀ ਥੱਲੇ ਜਿਹੜਾ ਕੁ ਕੱਦ ਆ ਉਦੋਂ ਵੱਧ ਆ।
ਹਾਂਜੀ। ਅੱਛਾ।
ਦੁੱਧ ਕਿਸੇ ਨੂੰ ਅਠਾਰਾਂ ਕਹਿ ਦਈਏ ਤਾਂ ਵੀ ਜਾਇਜ਼ ਆ, ਉੱਨੀ ਕਹਿ ਦਈਏ ਤਾਂ ਵੀ ਜਾਇਜ਼ ਆ, ਪਰ ਆਪਾਂ ਇੰਨਾ ਨਹੀਂ ਕਹਿਣਾ, ਤੈਨੂੰ ਪਤਾ ਆਪਾਂ ਦੁੱਧ ਦਾ ਦੋ ਤਿੰਨ ਲੀਟਰ ਘੱਟ ਹੀ ਦੱਸਦੇ।
ਅੱਛਾ। ਅੱਛਾ। ਹਾਂਜੀ।
ਸੋਲਾਂ ਲੀਟਰ ਦੀ ਵੱਛੀ ਦੇ ਦਿਆਂਗੇ, ਸੋਲਾਂ ਲੀਟਰ ਦੀ ਕੋਈ ਧਾਰ ਨਹੀਂ ਵੱਛੀ ਤਿਆਰ ਹੈ ਜਿਹੜਾ।
ਬਿਲਕੁਲ ਤਿਆਰ ਜਿਹੜਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੱਛੀ ਚਵਾਊਗੀ ਦੁੱਧ ਬਹੁਤਾ ਨਹੀਂ ਤੇ ਬਾਈ ਤੇਈ ਲੀਟਰ।
ਤੋਰਦੀ ਹੈ ਫਿਰ ਇੱਕ ਵਾਰੀ ਨੂੰ। ਬਾਕੀ ਕੱਦ ਨਹੀਂ ਬਹੁਤਾ ਉੱਚਾ, ਕੱਦ ਜਿਹੜਾ ਚਲੋ ਆਮ ਜਰਸੀਆਂ ਵਾਲਾ ਹੀ ਆ, ਤੇ ਪਰ ਥੱਲਿਓਂ ਜਿੰਨੀ ਵੀ ਆ ਚਲੋ ਚੰਗੀ ਆ, ਹੈਗੀ ਕ੍ਰੋਸ 'ਚ ਆ।
ਛੇ ਦੰਦ ਜੀ ਅਜੇ, ਦੂਜਾ ਸੂਆ ਜੀ, ਦੰਦੋਂ ਛਿੱਗੀ ਜੀ, ਦੂਜਾ ਸੂਆ ਜੀ।
ਸੋਲਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਹੁਣ ਕਹਿੰਦੇ ਕਿ ਹੈਗਾ ਵਾ, ਤੇ ਮਗਰ ਇਹਦੇ ਵੱਛੀ ਆ। ਜਿੰਨੀ ਉੱਪਰੋਂ ਉਨੀ ਥੱਲਿਓਂ। ਅੱਜ ਲੈ ਆਇਓ। ਮੂੰਹ ਜਿਹੜੀ ਛੇ ਦੰਦ ਦੱਸਦੇ ਆ। ਕਈ ਵਾਰੀ ਗਾਵਾਂ ਦਾ ਰੰਗ ਰੂਪ ਹੀ ਉਹੋ ਜਿਹਾ ਹੁੰਦਾ ਵਾ, ਵੇਖਣ ਨੂੰ ਵੱਧ ਲੱਗਦੀਆਂ ਵਾ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀ ਜਾਇਜ਼ ਹੀ ਹਰਪ੍ਰੀਤ ਜੀ,
ਕਿੰਨਾ?
ਇਹਦਾ ਮੁੱਲ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਆ।
ਹਾਂਜੀ,
ਕਿੰਨੇ ਦੀ ਦੇ ਦਈਏ?
ਦੇਣ ਵਾਲਾ ਹੀ ਕੀਤਾ ਜੇ,
ਕੋਈ ਛੋਟ ਛਾਟ ਥੋੜ੍ਹੀ ਬਹੁਤੀ ਕਰ ਦਈਏ,
ਕਰਾ ਲਓ ਜਿਹੜੀ ਛੋਟ ਕਰਾਉਣੀ ਹੈ,
ਜ਼ਿਆਦਾ ਨਹੀਂ, ਚਲੋ ਦੋ ਹਜ਼ਾਰ ਛੱਡ ਦਈਏ, ਅਠਤਾਲੀ ਦੀ ਦੇ ਦਈਏ।
ਦੇ ਦਿਓ, ਹੋ ਜੂਗੀ ਜੀ ਅੜਤਾਲੀ ਦੀ।
ਠੀਕ ਹੈ ਜੀ।
ਪਰ ਇਹ ਤੋਂ ਥੱਲੇ ਬਹੁਤੀ ਬਹਿਸ ਵਸਾਈ ਜਨਾ ਕੋਈ ਮੇਰਾ ਭੈਣ ਭਰਾ ਪੈ ਕਿਉਂਕਿ ਦੁੱਧ ਵਾਲੀ ਹੈ ਵੈੜ।
ਠੀਕ ਠੀਕ ਹੈ। ਹਾਂਜੀ ਹਾਂਜੀ
ਗਰਮੀ ਗੁਰਮੀ ਆ, ਜਿਹੜਾ ਡੰਗਰ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਣ ਡਿਆ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ, ਕਿਉਂ ਅੱਗੇ ਚੱਲ ਕੇ ਮਹੀਨੇ ਬਾਅਦ ਕੱਢਣਾ ਹੀ ਹੈ।
ਹਾਂਜੀ। ਹੁਣ ਫੇਰ ਗਰਮੀ।
ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਦੁੱਧ ਡੰਗਰ ਕੱਢਣ ਡਿਆ ਨਾ ਕਰਮ ਵਾਲਾ, ਉਹ ਬੜੀ ਕਰਤੂਤ ਵਾਲਾ ਡੰਗਰ ਆ, ਤਾਂ ਦੁੱਧ ਕੱਢਣ ਡਿਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਇਹ ਗੱਭਣ ਜੀ,
ਤੇ ਆ ਗੱਬਨ ਜੇ, ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਬਹੁਤਾ ਨਹੀਂ ਤੇ ਚੌ ਤੇਰਾਂ ਚੌਦਾਂ ਤੇਰਾਂ ਚੌਦਾਂ ਚਵਾਊਗੀ। ਢਿੱਲਾ ਢੁੱਲਾ ਬੜੀਆਂ ਨੇ ਤੇ ਨਾੜ ਨੂੜ ਚੰਗੀ ਲੱਗੀ ਹੈ ਤਕਰੀਬਨ, ਤੇ ਅਜੇ ਦਿਨ ਦਸ ਕੱਚੀ ਹੈ।
ਤੋਰ ਦੋ ਫਿਰ ਇਹਨੂੰ।
ਹੋਰ ਪੁੱਤ
ਚਲੋ ਲੈ ਜਾਓ ਬੱਗੀ ਸ਼ਾਹ ਜੀ, ਘੁਮਾ ਦਿਓ। ਬਾਕੀ ਕੋਈ ਦੁੱਧ ਤੇਰਾਂ ਕੁ ਲੀਟਰ ਦੇ ਕਰੀਬ ਇਹ ਵੀ ਜਿਹੜਾ ਕਹਿੰਦੇ ਕੱਢੀ ਜਾਊਗੀ। ਬਾਕੀ ਰੰਗ ਰੂਪ ਚਲੋ ਇਹਦਾ ਵੀ ਚੰਗਾ ਆ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਜਾਇਜ਼ ਹਜ਼ਾਰ ਰੁਪਏ ਜੀ, ਜਿੱਡੀ ਕੁ ਵੱਛੀ ਉਹਨਾਂ ਮੁੱਲ ਕਰਵਾ ਲਓ, ਕਿੰਨਾ ਕਰਦੀ ਹੈ ਤੁਸੀਂ ਦੱਸ ਦਿਓ।
ਕਿੰਨਾ? ਜਾਇਜ਼ ਜਾਇਜ਼ ਗਿਫਟ ਹੀ ਦਈਏ ਕਿ ਇੱਕ ਹਿਸਾਬ ਦਾ।
ਗਿਫਟ ਹੀ ਨੇ ਸਾਰੇ, ਅੱਜ ਤਾਂ ਗਿਫਟ ਹੀ ਦੇਣ ਡਏ ਆ।
ਠੀਕ ਆ।
ਹਾਂ,
ਕਿੰਨੇ ਦੀ? ਜੈਸ ਨੋ
ਪੈਂਤੀ ਹਜ਼ਾਰ ਦੀ ਦੇ ਦਈਏ,
ਛੋਟ ਕਰ ਦਈਏ ਥੋੜ੍ਹੀ ਜਿਹੀ।
ਬੱਤੀ ਹਜ਼ਾਰ ਦੀ ਦੇ ਦੇ,
ਅੱਛਾ, ਬੱਤੀ ਹਜ਼ਾਰ ਦੀ।
ਬੱਤੀ ਹਜ਼ਾਰ ਦੀ ਦੇ ਦੇ।
ਇੱਕੋ ਗੱਲ,
ਮੈਂ ਤਾਂ ਹੁਣ ਤੁਸੀਂ ਕਿਹਾ ਵੀ ਪੈਂਤੀ ਦਾ, ਮੈਂ ਬੱਤੀ ਤੇ ਬੱਤੀ ਹਜ਼ਾਰ ਦੀ ਕਹਿ ਤਾ।
ਇੱਕੋ ਗੱਲ ਕਰ ਦਈਏ ਫਿਰ ਪੂਰੇ ਤੀਹ ਦੀ।
ਕਰ ਦਿਓ, ਦੇ ਦਿਓ।
ਅੱਛਾ, ਪੂਰੇ ਤੀਹ ਦੀ ਦੇ ਦਿਓਗੇ।
ਅੱਜ ਭਰਾ ਮੇਰਾ ਆਇਆ ਵਾ ਡੇਢ ਦੋ ਮਹੀਨੇ, ਪਰ ਤੈਨੂੰ ਨਹੀਂ ਨਾਰਾਜ਼ ਕਰਨਾ।
ਠੀਕ ਆ। ਠੀਕ ਆ।
ਮੇਰੇ ਪੱਲਿਓਂ ਵੀ ਪਾਉਣਾ ਪਊ ਤਾਂ ਵੀ ਗੱਲ ਗੱਲ ਨਹੀਂ, ਪਰ ਤੈਨੂੰ ਨਹੀਂ ਨਾਰਾਜ਼ ਕਰਦਾ ਮੈਂ।
ਅੱਜ ਪਰ ਤੁਸੀਂ ਆਪ ਹੀ ਨਹੀਂ ਕਸਰ ਛੱਡਣ ਦੇ ਨਾ, ਅੱਜ ਆਪ ਹੀ ਕਰੀ ਜਾਂਦੇ।
ਤੇ ਅੱਜ ਮੈਂ ਮੁੱਲ ਉਹੀ ਕਰ ਰਿਹਾ, ਮਤਲਬ ਜੋ ਜਾਇਜ਼ ਨੇ, ਜੋ ਨਜਾਇਜ਼ ਮੁੱਲ ਨਹੀਂ ਮੈਂ ਕਰ ਰਿਹਾ।
ਹਾਂਜੀ ਹਾਂਜੀ। ਆ ਬਾਕੀ ਕਰੋ ਹੀ ਉਹਨਾਂ ਕਿ ਜਿੰਨੇ ਕੁ ਆਪਾਂ ਲੈ ਲੈਣੇ ਜੋ ਜਾਇਜ਼ ਆ।
ਜਿੰਨੇ ਕੁ ਲੈਣੇ ਬਹੁਤਾ ਮੰਗ ਕੇ ਬਹੁਤੇ ਨਹੀਂ ਮਿਲਣੇ, ਮੈਂ ਤਾਂ ਉਹੀ ਕਿਹਾ ਨਾ, ਮਾਲ ਮੁੱਲ ਹੀ ਮਿਲਣਾ ਵਾ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਦਾ ਮੈਂ ਕਹੂੰਗਾ ਪਝੱਤਰ ਹਜ਼ਾਰ ਦੇ ਦੇ ਤੇ ਮੈਨੂੰ ਉਹ ਥੋੜ੍ਹਾ ਕਿਸੇ ਨੇ ਦੇ ਦੇਣਾ।
ਜੇ ਕੋਈ ਥੋੜ੍ਹੇ ਲਾਊਗਾ ਉਹਨੂੰ ਵੀ ਨਹੀਂ ਮਿਲਣੀ, ਜੇ ਕੋਈ ਬਹੁਤੇ ਮੰਗ ਲਊਗਾ ਉਹਦੇ ਵੀ ਨਹੀਂ ਵਿਕਣੀ।
ਹਾਂ, ਉਹਨੂੰ ਨਹੀਂ ਮਿਲਣੇ, ਉਹਨੂੰ ਵੀ ਨਹੀਂ ਮਿਲਣੇ, ਬਸ ਬਸ ਇਹ ਗੱਲ ਇਹ ਹੈ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਦੇ ਦਾਂਗੇ ਇਹਨੂੰ ਜੀ।
ਤੇ ਚਲੋ ਠੀਕ ਹੈ। ਤੇ ਹੁਣ ਇੱਕ ਹੋਰ, ਕੱਦ ਕਾਠ ਤੇ ਇਹਦਾ ਕਾਫੀ ਚੰਗਾ ਵਾ, ਉੱਚੀ ਆ, ਪਰ ਸਰੀਰੋਂ ਲਿੱਸੀ ਆ ਜਿਹੜੀ ਇਹ, ਸਾਂਭੀ ਘੱਟ ਆ ਕਿਸੇ ਨੇ।
ਤੇ ਇਹਦੇ ਮਗਰ ਕੀ ਜੇ ਬੱਚਾ?
ਇਹਨੂੰ ਹਰ ਇਹਦੇ ਮਗਰ ਵੱਛਾ ਹਰਪ੍ਰੀਤ ਜੀ, ਇਹਨੂੰ ਇੰਨੀ ਕੁ ਚਿਚੜੀ ਸੀ ਨਾ, ਅੱਜ ਹੀ ਰਾਤ ਆਈ ਹੈ, ਅੱਜ ਇਹਦੇ ਇਹਨੂੰ ਨਾ ਦਵਾਈ ਦਵਾਈ ਮਲੀ ਸੀ।
ਹਾਂਜੀ, ਸਫਾਈ ਸਫੂਈ ਕੀਤੀ ਹੈਗੀ ਇਹਦੀ ਪੂਰੀ।
ਮੈਂ ਕਹਿੰਦਾ ਵੀ ਇਹਦੇ ਵਾਲਾਂ ਨਾਲੋਂ ਵੱਧ ਚਿਚੜੀ ਸੀ ਇਹਨੂੰ, ਇੰਨਾ ਹੀ ਜ਼ਿਆਦਾ ਚਿਚੜੇ, ਕਿਤੇ ਪਤਾ ਨਹੀਂ ਕਿੱਥੇ ਕਿਸੇ ਨੇ ਬੰਨ ਛੱਡੀ ਹੈ।
ਅੱਛਾ,
ਅਜੇ ਵੀ ਆ ਦੇਖੋ, ਮਤਲਬ ਹਾਂ, ਮਤਲਬ ਝੜ ਗਈ ਹੈ ਸਾਰੀ, ਆ ਦੇਖੋ ਕੀ ਹਾਲ ਸੀ।
ਠੀਕ ਹੈ। ਸਾਂਭੀ ਨਹੀਂ ਕਿਸੇ ਨੇ। ਠੀਕ ਹੈ।
ਤੇ ਸਿਆਣੇ ਤੁਸੀਂ ਫਿਰ ਡੰਗਰ ਦਾ ਚਿਚੜਾ ਦੁੱਧ ਨਹੀਂ ਚੋਕਦਾ ਤੇ ਡੰਗਰ ਦੀ ਰੱਪ ਵੀ ਨਹੀਂ ਚੋਕਦਾ, ਤੇ ਸਾਂਭੀ ਘੱਟ ਆ।
ਹਾਂਜੀ ਹਾਂਜੀ,
ਤੇ ਬਾਕੀ ਚੰਗੀ ਹੈ, ਚਵਾਈ ਚੁਈ ਸਾਫ ਸੁਥਰੀ ਹੈ।
ਠੀਕ ਆ।
ਧਾਰਾਂ ਕੋਈ ਗਿਆਰਾਂ ਬਾਰਾਂ ਕਿਲੋ ਹੋਣੀ ਆ ਜੇ, ਦਸ ਕਰਕੇ ਪੱਕਾ ਲੈ ਜੇ ਕੋਈ ਭੈਣ ਭਰਾ, ਇੱਕ ਧਾਰ ਵੀ ਨਾ ਮਰੇ ਇਹਦੀ।
ਅੱਛਾ, ਕਿੰਨੇ ਦਿਨਾਂ ਦੀ ਸੂਈ ਆ?
ਸੂਈ ਨੂੰ ਮੇਰੇ ਖਿਆਲ ਦਸ ਲਾ ਲਓ ਦਿਨ, ਬਾਰਾਂ ਲਾ ਲਓ। ਹਾਂ ਬੱਚਾ ਜੀ।
ਆ ਆ ਬੱਚਾ ਜੀ ਇਹਦਾ।
ਹਾਂਜੀ, ਬਾਕੀ ਇਹਦੀ ਹੋਰ ਹਰਪ੍ਰੀਤ ਜੀ ਸਿਫਤ ਹੈ ਇੱਕ, ਬੱਚਾ ਛੱਡੋ ਨਾ ਛੱਡੋ, ਏਦਾਂ ਹੀ ਬਹਿ ਜਾਓ।
ਹਾਂਜੀ। ਅੱਛਾ, ਠੀਕ ਹੈ ਜੀ।
ਹਾਂਜੀ, ਕਿਸੇ ਵੀ ਗਾਂ ਥੱਲੇ ਜਿਹਦੇ ਮਰਜ਼ੀ ਏਦਾਂ ਬਹਿ ਜਾਓ।
ਠੀਕ ਹੈ ਜੀ।
ਆਹ ਵੈੜ ਹੈ ਵੱਡੀ, ਇਹਦੇ ਵੀ ਜਿੱਦਾਂ ਮਰਜ਼ੀ ਬਹਿ ਜਾਓ।
ਆਹ ਹਵਾਨਾ ਦੇਖ ਸਕਦੇ। ਠੀਕ ਆ,
ਤੇ ਮਤਲਬ ਸਿਫਤ ਵਾਲੀ ਆ।
ਚਲੋ ਤੋਰੀਏ ਫਿਰ ਇਹਨੂੰ।
ਹਾਂ,
ਬਾਕੀ ਇਹ ਆ ਵੀ ਜਿਹੋ ਜਿਹੀ ਗਾਂ ਵਾ, ਕੋਈ ਸਾਂਭ ਕਰ ਲੂਗਾ ਤੇ ਦੁੱਧੋਂ ਵੱਧ ਜੂਗੀ।
ਦੁੱਧ ਵਾਧੂ, ਨਸਲ ਬਰੀਡ ਆ, ਫੁੱਲ ਨਸਲ ਬਰੀਡ ਦੀ ਗਾਂ।
ਰੰਗ ਰੂਪ ਦੀ ਚੰਗੀ ਆ, ਪਰ ਸਰੀਰੋਂ ਲਿੱਸੀ ਆ, ਸਾਂਭਣ ਵਾਲੀ ਆ ਬਸ, ਥੋੜੀ ਇਹਨੂੰ ਸਾਂਭ ਦੀ ਲੋੜ ਆ। ਕੋਈ ਵੰਡ ਵੁੰਡ ਚੰਗਾ ਪਾ ਦੂਗਾ ਜਾ ਕੇ ਤੇ ਹੋ ਜੂਗੀ ਸੈੱਟ। ਆ ਜਾਓ, ਲੈ ਆਓ। ਕੱਦ ਕਾਠ ਵੀ ਚਲੋ ਠੀਕ ਆ। ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ, ਉਸ ਤਰ੍ਹਾਂ ਇਹ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਇਹਦਾ ਜੇ ਦੁੱਧ ਵੀਰ ਜੀ ਵੱਛੀ ਚਵਾਊਗੀ ਬਹੁਤਾ ਨਹੀਂ, ਪੰਦਰਾਂ ਸੋਲਾਂ ਕਿਲੋ, ਜ਼ਿਆਦਾ ਮੈਂ ਕਹਿੰਦਾ ਨਹੀਂ ਵੀ ਵੀਹ ਲੀਟਰ ਕਰ ਜੂਗੀ, ਤੇ ਪੰਦਰਾਂ ਸੋਲਾਂ ਲੀਟਰ ਚਵਾਊਗੀ।
ਅੱਛਾ, ਤੇ ਇਹਦਾ ਜੈਸ ਨੋ
ਤੇ ਇਹਦਾ ਯੈਸ ਨੋ ਕਰ ਲਓ ਜਿੰਨਾ ਕਰਨਾ ਜੀ।
ਕਿੰਨਾ ਕਰ ਦਈਏ?
ਇਹਦਾ ਕਰਦੀ ਏ ਸੈਂਤੀ ਹਜ਼ਾਰ ਕਰਦੀ।
ਨਹੀਂ, ਸੈਂਤੀ ਨਾ ਕਰੀਏ।
ਹਾਂ,
ਸਾਰੀਆਂ ਦੇ ਜਾਇਜ਼ ਕੀਤੇ, ਇਹਦਾ ਵੀ ਜਾਇਜ਼ ਜਿਹਾ ਕਰ ਦਈਏ ਤੇ ਦਈਏ।
ਪੈਂਤੀ ਕਰਦੀ ਏ।
ਹੋਰ ਘਟਾ ਦਈਏ?
ਹੋਰ ਕਿੰਨਾ ਘਟਾ ਦਈਏ ਦੱਸੋ, ਤੁਸੀਂ ਘਟਾ ਦਿਓ ਫਿਰ
ਘਟਾ ਦਿਓ ਆਪ ਹੀ। ਕਿੰਨਾ ਕਰਦੇ ਜੇ?
ਦੱਸੋ।
ਬੱਤੀ ਦੀ ਦੇ ਦਈਏ ਇਹ ਵੀ।
ਬੱਤੀ ਦੇ ਦਈਏ,
ਹਾਂਜੀ।
ਸਾਰੇ ਬਣੇ ਕਸਾਰਾ ਨਾ ਲਾ,
ਨਹੀਂ, ਜਾਣ ਦਾ ਕੁਛ ਨਹੀਂ ਹੁੰਦਾ ਅੱਜ।
ਚੱਲ ਕਰ ਲੈ ਜਾ ਫਿਰ ਬੱਤੀ ਮਾ ਦੇ ਦਿੰਦਾ।
ਠੀਕ, ਬੱਤੀ ਹਜ਼ਾਰ ਦੀ ਦੇ ਦਿਓਗੇ।
ਹਾਂ, ਬੱਤੀ ਦੀ।
ਕੀ ਕਹਿੰਦੇ ਵੀਰ ਜੀ?
ਬਾਕੀ ਦੀ ਹਰਪ੍ਰੀਤ ਜੀ ਇੱਕ ਸਿਫਤ ਇਹ, ਇਹਦਾ ਨਾ ਬੱਚਾ ਨਹੀਂ ਜੇ, ਬੱਚਾ ਘੱਟ ਪਾਇਆ ਜੇ ਗਾਂ ਦੇ ਥੱਲੇ ਉਹਨਾਂ ਨੇ, ਮਤਲਬ ਉਹ ਜਨਾਨੀ ਚੋਂਦੀ ਦੀ ਜਨਾਨੀ, ਪਰ ਉਹਨਾਂ ਨੇ ਮਤਲਬ ਇਦਾਂ ਹੀ ਪਾ ਕੇ ਤੇ ਭਾੜਾ ਪਾਓ ਨਾ ਪਾਓ, ਇਦਾਂ ਹੀ ਬਹਿ ਜਾਓ ਚਲੋ।
ਅੱਛਾ। ਅੱਛਾ। ਅੱਛਾ, ਠੀਕ ਹੈ।
ਰੱਸੀ ਪਾਉਣੀ ਨਾ ਪਾਓ ਤਾਂ ਵੀ ਤੁਹਾਡੀ ਮਰਜ਼ੀ, ਨਹੀਂ ਪਾਉਣੀ ਨਾ ਪਾਓ, ਇਦਾਂ ਹੀ ਬਹਿ ਜਾਓ।
ਠੀਕ ਆ, ਠੀਕ ਹੈ ਜੀ।
ਤੇ ਇਹ ਸਿਫਤ ਜੀ ਇਹਦੀ। ਹਾਂ,
ਤੇ ਬਾਕੀ ਜਿਹੜੀਆਂ ਇੱਧਰ ਗਾਵਾਂ ਬੱਝੀਆਂ ਜੀ?
ਬਾਕੀ ਉਹਨੇ ਉਹਨਾਂ ਰਹਿਣ ਦੋ, ਉਹਨਾਂ ਜੋ ਇੱਕ ਵੱਛੀ ਪਾ ਲੈਣੀ ਛੋਟੀ ਜੀ।
ਠੀਕ ਹੈ। ਤੇ ਬਾਕੀ ਆਪਣੇ ਵੀਰ ਭਰਾ ਵੀ ਪਸ਼ੂ ਖਰੀਦਣ ਆਏ ਆ, ਉਹ ਵੀਰ ਹੋਣੀ ਪਸ਼ੂ ਲੈਣ ਆਏ ਜੇ।
ਉਹ ਸੋਨੀ ਓਏ ਛੋਟੀ। ਹਾਂਜੀ ਹਾਂਜੀ, ਕਿਰਪਾ ਬਾਬੇ ਨਾਨਕ ਦੀ।
ਗਾਹਕਾਂ ਦੀ ਫਿਰ ਰੌਣਕ ਰੌਣਕ ਲੱਗੀ ਰਹਿੰਦੀ ਕਿ ਇਦਾਂ ਹੀ?
ਹਾਂਜੀ,
ਠੀਕ ਹੈ। ਇੱਕ ਆ ਵੱਛੀ ਪਾ ਦੇਣੀ ਜੇ।
ਆ ਛੋਟੀ ਜਿਹੀ ਵੱਛੀ ਪਾ ਦਿਓ।
ਬਾਕੀ ਵੱਛੀ ਚਲੋ ਸੋਹਣੀ ਆ, ਪਰ ਸਿੰਗ ਨਹੀਂ ਦਿਖਾਏ ਦੇ ਕਿਸੇ ਨੇ।
ਇਹ ਨਾ ਕੋਈ ਗਲਤੀ ਕਰ ਗਿਆ ਸਿੰਗ ਦਿਖਾਉਣ ਨਾ ਦਿਖਾਉਣ ਵਾਲੀ, ਵੱਛੀ ਤਾਂ ਬਹੁਤ ਬਰੀਡ ਵਾਲੀ।
ਹਾਂਜੀ, ਚਲੋ ਲੈ ਆਓ।
ਬਾਕੀ ਠੰਡੀ ਹਰਪ੍ਰੀਤ ਜੀ ਬਹੁਤ ਹੈ, ਇਹਦੇ ਇਹਨਾਂ ਦੇ ਬੱਚੇ ਹੁੰਦੇ ਨੇ। ਬੰਦ ਬੰਦ ਬੰਦ।
ਥੋੜਾ ਵੱਛੀਆਂ ਜਿਸ ਤਰ੍ਹਾਂ ਕਰਦੀਆਂ ਹਾਂ।
ਆਹੋ, ਉਹ ਬਾਰ ਬਾਰ ਵਿਚਾਰੀ ਜਿੱਦਾਂ ਮਰਜ਼ੀ ਨਾ, ਇੰਨੀ ਠੰਡੀ ਹੈ ਨਾ।
ਕੋਈ ਨਹੀਂ, ਕੋਈ ਨਹੀਂ, ਉਸ ਤਰ੍ਹਾਂ ਹੈਗੀ ਠੰਡੀ ਆ ਪਰ।
ਹਾਂ, ਠੰਡੀ ਠੰਡੀ ਬੜੀ ਜ਼ਿਆਦਾ ਵਾ। ਹਾਂ, ਥਣੀਆਂ ਥਣੀਆਂ ਵੀ ਚੰਗੀਆਂ ਨੇ।
ਤੇ ਇਹਦਾ ਮੁੱਲ ਫਿਰ
ਇਹ ਦੇ ਦਿਆਂਗੇ ਹਰਪ੍ਰੀਤ ਜੀ ਵੱਛੀ ਦਸ ਹਜ਼ਾਰ।
ਦਸ ਹਜ਼ਾਰ ਦੀ।
ਹਾਂਜੀ, ਬਾਕੀ ਨਸਲ ਜਾਤ ਵਾਲੀ ਹੈ, ਸਿੰਗਾਂ ਤੋਂ ਜ਼ਰੂਰ ਉਹਨੇ ਕਿੰਨੇ ਦਿਖਾਏ ਨਹੀਂ, ਪਰ ਝੁੰਗਾ ਪਰਨ ਲੈ ਗਈ ਆ।
ਚਲੋ ਬਾਕੀ ਕੋ ਫੋਨ ਲਾਵੇ ਇੱਕ ਹਨਾ। ਠੀਕ ਆ,
ਪਰ ਜਿੱਥੇ ਇਹਦੇ ਸਿੰਗ ਜਾ ਕੇ ਤਿਆਰ ਹੋਣੇ ਆ, ਬਹੁਤ ਹੀ ਸੋਹਣੇ ਹੋਣੇ ਆ।
ਠੀਕ ਹੈ ਜੀ।
ਹਾਂ, ਤੇ।
ਤੇ ਬਾਕੀ ਚਲੋ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਪਸੰਦ ਕਰਕੇ ਲੈ ਜੇ ਜੀ।